ਐਸੋਸੀਏਸ਼ਨ ਦੇ ਵੱਲੋਂ ਜਗਰਾਓਂ ਪਸ਼ੂ ਮੰਡੀ ਦੇ ਵਿੱਚ ਅੱਜ ਤੋਂ ਅਠਾਰਵਾਂ ਡੇਅਰੀ ਐਕਸਪੋ ਸ਼ੁਰੂ ਕੀਤਾ ਗਿਆ ਹੈ। ਇਸ ਮੌਕੇ ਜਿੱਥੇ ਕਿ PDFA ਦੇ ਸਾਰੇ ਮੈਂਬਰਾਂ ਨੇ ਮਿਲ ਕੇ ਝੰਡਾ ਚੜਾ ਕੇ ਇਸ ਮੇਲੇ ਦੀ ਸ਼ੁਰੂਆਤ ਕੀਤੀ, ਉੱਥੇ ਹੀ ਹਜ਼ਾਰਾਂ ਕਿਸਾਨਾਂ ਨੇ ਇੱਥੇ ਪੰਜਾਬ ਭਰ ਵਿੱਚੋਂ ਵੀ, ਦੱਸਦੀ ਹੈ ਕਿ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਸਗੋਂ ਪੂਰੇ ਦੇਸ਼ ਭਰ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਮੇਲੇ ਦੇ ਵਿੱਚ ਆਈਆਂ ਦੇਸ਼ ਵਿਦੇਸ਼ ਦੀਆਂ ਤਿੰਨ ਸੌ ਤੋਂ ਵੱਧ ਕੰਪਨੀਆਂ ਦੇ ਵੱਲੋਂ ਸਟਾਲ ਵੀ ਲਗਾਏ ਗਏ ਨੇ ਤੇ ਦੇਖੇ ਗਏ ਨੇ, ਕਿਉਂਕਿ ਇਹਨਾਂ ਸਟਾਲਾਂ ਤੋਂ ਕਿਸਾਨਾਂ ਨੂੰ ਡੇਅਰੀ ਫਾਰਮਿੰਗ ਨੂੰ ਹੋਰ ਵੀ ਵਧੀਆ ਢੰਗ ਦੇ ਨਾਲ ਆਧੁਨਿਕ ਤਕਨੀਕਾਂ ਦੀ ਜਾਣਕਾਰੀ ਮਿਲਦੀ ਹੈ।
ਪ੍ਰੋਗਰੈਸਿਵ ਡੇਅਰੀ ਫਾਰਮਿੰਗ ਐਸੋਸੀਏਸ਼ਨ ਵੱਲੋਂ ਅੱਜ ਜਗਰਾਓਂ ਦੀ ਪਸ਼ੂ ਮੰਡੀ ਦੇ ਵਿੱਚ ਅਠਾਰਵਾਂ ਡੇਅਰੀ ਐਕਸਪੋ ਲਗਾਇਆ ਜਾ ਰਿਹਾ ਹੈ ਔਰ ਇੱਥੇ ਸਾਡੇ ਨਾਲ ਮੌਜੂਦ ਨੇ ਇਸ ਪ੍ਰੋਗਰੈਸਿਵ ਡੇਅਰੀ ਫਾਰਮਿੰਗ ਐਸੋਸੀਏਸ਼ਨ ਦੇ ਇੱਕ ਡਾਇਨਾਮਿਕ ਪ੍ਰਧਾਨ ਦਲਜੀਤ ਸਿੰਘ ਸਦਰਪੁਰਾ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਬਣਿਆ ਹੈ ਔਰ ਕਿਸ ਮੋਟਿਵ ਨੂੰ ਲੈ ਕੇ ਉਹ ਚੱਲੇ ਸਨ, ਉਸ ਮੋਟਿਵ ਨੂੰ ਪੂਰਾ ਕਰਨ 'ਚ ਉਹਨਾਂ ਨੂੰ ਕਿਸਾਨ ਵੀਰਾਂ ਵੱਲੋਂ ਕਿੰਨਾ ਕੁ ਸਾਥ ਮਿਲਿਆ ਤੇ ਹੁਣ ਯੂਥ ਦਾ ਵੀ ਕਿੰਨਾ ਕੁ ਸਾਥ ਮਿਲ ਰਿਹਾ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਪ੍ਰਧਾਨ ਜੀ, ਇਹ ਡੇਅਰੀ ਐਕਸਪੋ ਦੇ ਵਿੱਚ ਜਿਸ ਮੋਟਿਵ ਨੂੰ ਲੈ ਕੇ ਆਪਾਂ ਚੱਲੇ ਸੀ, ਕਿੰਨਾ ਕੁ ਲੱਗਦਾ ਆਪਾਂ ਉਸ ਮੋਟਿਵ 'ਚ ਪੂਰਾ ਖਰਾ ਉਤਰੇ ਹਾਂ ਤੇ ਨੌਜਵਾਨ ਇਸ ਵੇਲੇ ਕਿੰਨਾ ਕੁ ਆਪਣੇ ਨਾਲ ਸਾਥ ਦੇ ਰਿਹਾ?
ਨਹੀਂ, ਅਸੀਂ ਜੋ ਸੋਚ ਲੈ ਕੇ ਚੱਲੇ, ਵਾਹਿਗੁਰੂ ਦੀ ਕਿਰਪਾ ਨਾਲ ਉਹ ਸੋਚ ਸਾਡੀ ਹਰ ਸੋਚ ਪੂਰੀ ਹੋਈ ਹੈ। ਉਹ ਇਸ ਸੰਸਥਾ ਰਾਹੀਂ ਪੂਰੀ ਹੋਈ ਹੈ, ਪੀਡੀਐਫ ਰਾਹੀਂ, ਕਿਉਂਕਿ ਅਸੀਂ ਇਹ ਮੰਨ ਕੇ ਚੱਲੇ ਵੀ ਅਸੀਂ ਇਹਨੂੰ ਡੇਅਰੀ ਸਟੇਟ ਬਣਾਉਣਾ ਪੰਜਾਬ ਨੂੰ।
ਜੀ
ਅੱਜ ਪੰਜਾਬ ਡੇਅਰੀ ਸਟੇਟ ਬਣ ਚੁੱਕਿਆ। ਅੱਜ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਸਾਰੇ ਦੇਸ਼ ਦੇ ਵਿੱਚ ਜਿੰਨੀ ਡੇਅਰੀ ਆ, ਉਹ ਓਨੀ ਇਕੱਲੀ ਪੰਜਾਬ ਦੇ ਵਿੱਚ ਹੈਗੀ ਆ। ਇਹ ਇਹ ਔਰ ਇਹਦਾ ਇਹ ਅੱਜ ਵੱਡੀ ਗੱਲ ਇਹ ਆ ਕਿ ਪਿਛਲੇ ਡੇਢ ਸਾਲ 'ਚ ਵੀਹ ਪਰਸੈਂਟ ਫਾਰਮਰ ਵਧੇ ਹੋਰ, ਜਿਹਦੇ ਨਵੇਂ ਬੱਚੇ ਕੋਈ ਕੈਨੇਡਾ ਨਹੀਂ ਜਾਣਾ, ਅਮਰੀਕਾ ਨਹੀਂ ਜਾਣਾ ਚਾਹੁੰਦੇ, ਇੱਥੇ ਰਹਿਣਾ ਚਾਹੁੰਦੇ, ਜੇ ਉੱਧਰੋਂ ਵਾਪਸ ਆ ਰਹੇ, ਉਹ ਵੀ ਡੇਅਰੀ 'ਚ ਆ ਰਹੇ ਆ।
ਬਿਲਕੁਲ ਸਰ, ਬਿਲਕੁਲ ਜੀ।
ਔਰ ਸਭ ਤੋਂ ਵੱਡੀ ਗੱਲ ਹੈ ਜੀ ਵੀ ਇਹ ਜਿਹੜੇ ਜਿਹੜੇ ਵੀਹ ਪੰਜਾਹ ਗਾਈਆਂ ਵਾਲੇ ਫਾਰਮਰ ਸੀ, ਉਹ ਸੌ ਤੇ, ਜਿਹੜੇ ਸੌ ਵਾਲੇ ਪੰਜ ਸੌ ਤੇ, ਤਿੰਨ ਸੌ ਤੇ, ਸਾਈਜ਼ ਵੱਡੇ ਹੋ ਰਹੇ ਫਾਰਮਾਂ ਦੇ।
ਜੀ
ਦੁੱਧ ਦੀ ਮਿਲਕ ਜਿਹੜੀ ਮਿਲਕ ਪ੍ਰੋਡਕਸ਼ਨ ਹੈ ਜਿਹੜੀ, ਉਹ ਵੱਧ ਰਹੀ ਆ, ਜਦ ਕਿ ਬੈਕਯਾਰਡ ਡੇਅਰੀ ਘਟ ਰਹੀ ਆ।
ਜੀ।
ਔਰ ਇਹ ਸਾਡੇ ਸ਼ੋਅ ਦਾ ਵੀ ਮੋਟਿਵ ਇਹ ਆ ਵੀ ਇੱਥੇ ਲੋਕਾਂ ਨੂੰ ਬਰੀਡਿੰਗ ਕਿਵੇਂ ਕਰਨੀ ਆ, ਕਿਵੇਂ ਬਰੀਡ ਨਸਲ ਸੁਧਾਰ ਕਰਨਾ ਵਾ, ਉਹ ਇਹ ਸ਼ੋਅ ਦੱਸਦਾ। ਕੰਪੀਟੀਸ਼ਨ, ਬਰੀਡ ਦੇ ਕੰਪੀਟੀਸ਼ਨ ਹੁੰਦੇ, ਮਿਲਕ ਦੇ ਰਿਕਾਰਡ ਬਣਦੇ। ਪਿਛਲੇ ਸਾਲ ਦਾ ਚੁਹੱਤਰ ਲੀਟਰ ਪਲੱਸ ਦਾ ਵਾ, ਇਸ ਸਾਲ ਇਦੋਂ ਵਧੂਗਾ ਜੀ।
ਇੱਥੇ ਮੌਜੂਦ ਨੇ ਸਾਡੇ ਨਾਲ ਇੱਥੇ PDFA ਦੇ ਹੀ ਮੈਂਬਰ ਰੇਸ਼ਮ ਸਿੰਘ ਭੁੱਲਰ ਜੀ। ਰੇ ਭੁੱਲਰ ਸਾਹਿਬ, ਕੀ ਕਹੋਗੇ ਜੀ, ਕਿੱਦਾਂ ਦਾ ਇੱਥੇ ਮਾਹੌਲ ਬਣਿਆ ਹੈ? ਅੱਜ PDFA ਦਾ ਐਕਸਪੋ ਸ਼ੁਰੂ ਹੋਇਆ, ਕੀ ਕਹੋਗੇ ਤੁਸੀਂ ਜੀ, ਕੀ ਸੁਨੇਹਾ ਦਿਓਗੇ ਸਾਰਿਆਂ ਨੂੰ?
ਸਾਰਿਆਂ ਨੂੰ ਇਹੋ ਸੁਨੇਹਾ ਵੀ ਮਤਲਬ ਅੱਜ ਅਜੇ ਮੇਲਾ ਸਟਾਰਟ ਹੀ ਹੋਇਆ, ਹੁਣੇ ਤੁਸੀਂ ਦੇਖ ਰਹੇ ਕਿੰਨਾ ਰਸ਼ ਹੈ। ਜੋ ਬੰਦਾ ਆਉਂਦਾ ਮੇਲੇ 'ਚ ਸਿੱਖ ਕੇ ਜਾਂਦਾ ਹੈ। ਅਸੀਂ ਸਾਰਿਆਂ ਨੂੰ ਇਹੋ ਸੁਨੇਹਾ ਦਿੰਦੇ ਹਾਂ ਵੀ ਆਪਾਂ ਜੇ ਅਡਲਟਰੇਸ਼ਨ ਰੋਕਣੀ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਅਵੇਅਰ ਹੋਣਾ ਪਏਗਾ।
ਜੀ।
ਹਾਂ,
ਤੇ ਮੋਸਟਲੀ ਦੇਖਿਆ ਗਿਆ ਕਿ ਮਤਲਬ ਜਿਹੜੀ ਇਹ ਅਡਲਟ੍ਰੇਸ਼ਨ ਹੈ, ਇਹ ਖੁੱਲੇ ਪਦਾਰਥਾਂ ਦੀ ਹੁੰਦੀ ਹੈ, ਪੈਕਟ ਬੰਦ ਦੇ ਵਿੱਚ ਨਹੀਂ ਹੁੰਦੀ।
ਪੈਕਟ ਬੰਦ ਵਿੱਚ ਹਰੇਕ ਕੰਪਨੀ ਜਿਹੜੀ ਪੈਕਟ ਬੰਦ ਕਰਦੀ ਉਹ ਜ਼ਿੰਮੇਵਾਰ ਹੁੰਦੀ ਹੈ ਵੀ ਮੈਂ ਆਹ ਚੀਜ਼ ਬੰਦ ਕੀਤੀ, ਆਹ ਚੀਜ਼ ਮੈਂ ਇਹਦੇ 'ਚ ਪਾਈ ਹੈ।
ਜੀ ਜੀ ਜੀ।
ਖੁੱਲੇ 'ਚ ਕੋਈ ਪਤਾ ਨਹੀਂ ਲੱਗਦਾ ਜੀ।
ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਆਪਾਂ ਨੂੰ PDFA ਦੇ ਪ੍ਰਧਾਨ ਜੀ ਔਰ ਮੈਂਬਰਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਉਹ ਜਿੰਨਾ ਵੀ ਹੋ ਸਕਦਾ ਮਿਲਾਵਟਖੋਰੀ ਤੋਂ ਬਚਣ ਦੇ ਲਈ ਇੱਥੇ ਜਿਹੜੇ ਪ੍ਰੋਡਕਟ ਨੇ ਮਿਲਕ ਦੇ, ਉਹ ਬੰਦ ਪੈਕਟ ਹੀ ਖਰੀਦਣ, ਚੰਗੀਆਂ ਕੰਪਨੀਆਂ ਦੇ ਖਰੀਦਣ, ਤਾਂ ਜੋ ਮਿਲਾਵਟਖੋਰੀ ਤੋਂ ਬਚਿਆ ਜਾ ਸਕੇ। ਔਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਨੌਜਵਾਨੀ ਸਾਡੇ ਨਾਲ ਬਹੁਤ ਜ਼ਿਆਦਾ ਜੁੜ ਰਹੀ ਹੈ ਔਰ ਪਿਛਲੇ ਸਾਲ ਨਾਲੋਂ ਵੀਹ ਪਰਸੈਂਟ ਜਿਹੜੀ ਹੈ ਫਾਰਮਿੰਗ ਦੇ ਵਿੱਚ ਮੈਂਬਰਾਂ ਦੇ ਵਾਲਾ ਵਾਧਾ ਹੋਇਆ ਔਰ ਇਸੇ ਤਰ੍ਹਾਂ ਹੀ ਉਹਨਾਂ ਦਾ ਜਿਹੜਾ ਮੋਟਿਵ ਹੈ ਚਿੱਟੀ ਕ੍ਰਾਂਤੀ ਨੂੰ ਪੰਜਾਬ ਦੇ ਵਿੱਚ ਲਿਆਉਣ ਦਾ, ਉਹ ਇਸੇ ਤਰ੍ਹਾਂ ਜਾਰੀ ਰਹੇਗਾ। ਇੱਕ ਦਿਨ ਪੂਰੇ ਪੰਜਾਬ ਨੂੰ ਉਹ ਚਿੱਟੀ ਕ੍ਰਾਂਤੀ ਲਿਆ ਕੇ ਰਹਿਣਗੇ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ।